ਸਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਲੋਪੁਰਸ਼ ਜਥੇਦਾਰ ਜਗਦੇਵ ਸਿੰਘ ਤਲਵੰਡੀ ਦੀ 10ਵੀਂ ਵਰ੍ਹੇਗੰਢ ਰਾਇਕੋਟ ਦੇ ਇਤਿਹਾਸਕ ਗੁਰਦੁਆਰਾ ਟਾਲੀਆਣਾ ਸਾਇਬ ਵਿਕੇ ਮਨਾਈ ਗਈ ਜਿਸ ਵਿੱਚ ਪੰਥ ਪ੍ਰਸਿੱਧ ਸ਼ਖਸੀਅਤਾਂ ਵੱਲੋਂ ਉਹਨਾਂ ਨੂੰ ਸਰਦਾਰਾਂ ਦੇ ਫੁੱਲ ਭੇਟ ਕੀਤੇ ਗਏ ਇਸ ਸਮੇਂ ਮੁੱਖ ਮਹਿਮਾਨ ਦੇ ਤੌਰ ਤੇ ਸਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਤੇ ਵਾਰਿਸ ਪੰਜਾਬ ਜੱਤੇਵੰਦੀ ਦੇ ਮੁਖੀ ਮੈਂਬਰ ਪਾਰਲੀਮੈਂਟ ਅਮਰਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੀਮ ਸਿੰਘ ਸ਼ਾਮਲ ਹੋਏ ਨੇ ਇਸ ਸਮੇਂ ਉਹਨਾਂ ਜੱਤੇਦਾਰ ਜਗਦੇਵ ਸਿੰਘ ਤਲਵੰਡੀ ਵੱਲੋਂ ਖਾਲਸਾ ਪੰਥ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਭਾਈ ਜੋਗਦਾਨ ਦੀ ਸਲਾਘਾ ਕੀਤੀ ਹੈ ਅਤੇ ਉਹਨਾਂ ਤੋਂ ਸੇਧ ਲੈਣ ਦੀ ਵੀ ਵੱਡੀ ਗੱਲ ਆਖੀ ਹੈ ਇਸ ਮੌਕੇ ਉਹਨਾਂ ਦੇ ਨਾਲ ਪੰਥ ਦੀਆਂ ਕਈ ਹੋਰ ਪ੍ਰਸਿੱਧ ਸ਼ਖਸੀਅਤਾਂ ਵੀ ਸ਼ਾਮਲ ਸਨ ਜਿਨ੍ਹਾਂ ਨੇ ਸਾਬਕਾ ਪ੍ਰਧਾਨ ਸਰਦਾਰ ਜੱਤੇਦਾਰ ਜਗਦੇਵ ਸਿੰਘ ਤਲਵੰਡੀ ਨੂੰ ਸਰਦਾਰ ਦਾ ਫੁੱਲ ਭੇਟ ਕੀਤੇ ਇਸ ਮੌਕੇ ਤਲਵੰਡੀ ਪਰਿਵਾਰ ਵੱਲੋਂ ਜੱਤੇ ਅਮਰਤਪਾਲ ਸਿੰਘ ਦੇ ਪਿਤਾ ترਸੀਮ ਸਿੰਘ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਉਤੇ ਹੀ ਸ਼ਹੀਦ ਬਿਆਨਤ ਸਿੰਘ ਸ਼ਹੀਦ ਸਤਵੰਤ ਸਿੰਘ ਦੇ ਪਰਿਵਾਰ ਨੂੰ ਵੀ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਰਾਏਕੋਟ ਤੋਂ ਜਸਵੀਰ ਸਿੰਘ હેરા ਦੀ ਇਹ ਖਾਸ ਰਿਪੋਰਟ। ਕੋਈ ਨਾ ਵੀ ਵਰਸੀ ਤੇ ਆਇਆ ਉਹਨੇ ਇਕਾਲੀ ਦਲ ਦੀ ਇਕਤਾ ਲਈ ਕੋਈ ਤਾਂ ਨਹੀਂ ਯਤਨ ਕੀਤਾ ਜਿਵੇਂ ਅਸੀਂ ਤੇ ਜਸਲਾ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹਾਂ ਇਹਦੇ ਬਾਅਦ 'ਤੇ ਅਸੀਂ ਵੈਸੇ ਤਾਂ ਪੂਰਾ ਸਮੁੱਚਾ ਸਿੱਖ ਜਗਤ ਚਾਹੁੰਦਾ ਕਿ ਪੰਥ 'ਚ ਇਕਤਾ ਹੋਵੇ ਪਰ ਚਲੋ ਅਸੀਂ ਇਕਤਾ ਦੇ ਤਰਭੀ ਆ ਪਰ ਇਕਤਾ ਕੁਝ ਅਸੋਲਾਂ ਦੇ ਹੁੰਦੀ ਹੈ ਜਿਹੜੀ ਤਰ੍ਹਾਂ ਹਰ ਗਾਂਧੀ ਦੇ ਬਿਆਨਾਂ ਦਾ ਸਿੱਖਾਵੰਤੀ ਉਹਦੇ ਵਰਗਾ ਕੀ ਜਣਾ ਚਾਹੀਦਾ ਨੀ ਉਹਦੇ ਬਾਰੇ ਚ ਮੈਂ ਨਾ ਤੇ ਬਿਆਨ ਉਤੇ ਸੁਣਿਆ ਹੀ ਆ ਉਹਦਾ ਮੈਂ ਉਹਦੇ ਬਾਰੇ ਕੁਝ ਕਹੀ ਸਰਪੰਚ ਉਹਨੇ ਟੀ ਬਲੰਗ ਕਹਿੰਦਾ ਕਿ ਭਾਗ ਕੀ ਉਹਨਾਂ ਦਾ ਖਹਿੜਾ ਤੇ ਮੇਰਾ ਖਿਆਲ ਹੈ ਕਿ ਜਿੱਦਾਂ ਦਾ ਆਵਾਜ਼ ਰੋਲਾ ਮਚਾਇਆ ਜਾ ਰਿਹਾ ਹੈ ਬੀਜਪੀ ਵੱਲੋਂ ਮੇਰਾ ਖਿਆਲ ਹੈ ਕੋਈ ਜ਼ਿਆਦਾ ਸਿੱਖਾਂ ਦੇ ਪੱਖ 'ਚ ਹੀ ਹੋਵੇ ਉਹ ਬਿਆਨ ਜਿਸ ਤਰ੍ਹਾਂ ਕਿ ਵਰਸੀ ਦੇ ਲਗਭਗ ਬਾਕੀਲੇ ਦੇ ਲੋਕ ਵੀ ਆਇਆ ਸਭ ਆਇਆ ਕੀ ਇਥੋਂ ਪਹਿਲ ਸ਼ੁਰੂ ਹੋ ਸਕਦੀ ਹੈ ਅਕਾਲੀ ਦਲ ਦੀ ਨਹੀਂ ਅਸੀਂ ਤੇ ਚਾਹੁੰਦੇ ਹਾਂ ਕਿ ਚਲੋ ਜਿਹੜੇ ਜਸੇਦਾਰ ਆ ਜਾਂ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸਿੱਖ ਜਿਨ੍ਹਾਂ ਨੇ ਸਾਡੀ ਕੌਮ ਲਈ ਕੱਲਣਾ ਕਰ ਲਿਆ ਉਹ ਸਾਰਿਆਂ ਦੇ ਸਾਂਝੇ ਆ ਉਹਨਾਂ ਸਾਰਿਆਂ ਨੂੰ ਪਾਰਟੀ ਬਾਜੀ ਤੋਂ ਧੜੇ ਬਾਜੀ ਤੋਂ ਪਰੋਟ ਕੇ ਉਹਨਾਂ ਨੂੰ ਸਰਦਾ ਦੇ ਫੁੱਲ ਭੇਟ ਕਰਨ ਤੇ ਜੋ ਕਰ ਰਹੇ ਆ ਸਾਰੇ ਸਾਰਿਆਂ ਦਾ ਮੇਰੇ ਖਿਆਲ ਸਾਰਿਆਂ ਨੂੰ ਜੀ ਆਇਆਂ ਕਿਹਾ ਜਾਣਾ ਜਦਾ ਧੰਨਵਾਦ ਵੀ ਹੈ ਜੀ ਬੀ ਜੀ ਐਸਬੀਸੀ ਦੇ ਵਿੱਚ ਕੋਈ ਤੁਹਾਡੇ ਤੋਂ ਕੋਈ ਕੈਂਡੀਡੇਟ ਖੜੇ ਕੀਤੇ ਜਾਣਗੇ ਅਸੀਂ ਵੀ ਕੋਈ ਛੋਟੇ ਹਿਸਾ ਲੈ ਜਾਊਗਾ ਨਹੀਂ ਜਦੋਂ ਇਲੈਕਸ਼ਨ ਹੋਊਗੀ ਉਹਨਾਂ ਦੇਖਿਆ ਜਾਊਗਾ ਜੀ ਰਾਜਨੀਤੀ ਤਾਂ ਕੀ ਹੋਵੇਗੀ ਹਾਂ ਜੀ ਅਸੀਂ ਤਾਂ ਚਾਹੁੰਦੇ ਆ ਕਿ ਐਸਬੀ ਐਸਬੀਸੀ ਜਿਹੜੀ ਹੈ ਸਿੱਖਾਂ ਦੀ ਬੜੀ ਸਰਮੌਰ ਸੰਸਥਾ ਵਾ ਉਹਦੇ ਚ ਕਾਫੀ ਹੱਦ ਤੱਕ ਕੁਝ ਨਿਗਾਹ ਆ ਚੁੱਕਾ ਕਿ ਕੌਮ ਸਾਰੀ ਜਾਣਦੀ ਆ ਉਹਦੇ ਉਹਨੂੰ ਫਿਰ ਬਲੰਦੀਆਂ ਤੇ ਪਹੁੰਚਾਉਣ ਲਈ ਕੋਈ ਚੰਗੇ ਯੋਗ ਅੰਮੀਦਵਾਰ ਨਹੀਂ ਹੈ ਐਲਐਸ ਸੰਬੰਧ ਵਿੱਚ ਕੋਰਟ ਨੇ ਜਵਾਬ ਮੰਗਿਆ ਉਹ ਸੰਬੰਧ ਵਿੱਚ ਕੋਈ ਕੀ ਅੱਗੇ ਕੋਈ ਕਾਰ ਵੀ ਹੋਈ ਆ ਤੇ ਪਰਿਵਾਰ ਵੱਲੋਂ ਕੀ ਕੀਤਾ ਜਾ ਰਿਹਾ ਹੈ ਪਰਿਵਾਰ ਵੱਲੋਂ ਤਾਂ ਜਿਹੜੀ ਲੜਾਈ ਲੜ ਸਕਦੇ ਸੀ ਲੜ ਰਹੇ ਆ ਜੀ ਬਾਕੀ ਠੀਕ ਹੈ ਤੇ ਬਾਕੀ ਕੋਰਟ ਦੇ ਕੋਰਟ ਨੂੰ ਪਤਾ ਹੈ ਕਿ ਅੱਗੇ ਸਿੱਖਾਂ ਨੂੰ ਕਿੰਨਾ ਕੰਨ ਸਾਫ ਦਿੰਦੀ ਆ ਕਿੰਨਾ ਪਰੇਸ਼ਾਨ ਕਰਦੀ ਆ ਭਾਈਆ ਮੋਟਪਾਲ ਸੇ ਜੋ ਕੋਈ ਸੰਦੇਸ਼ ਲਿਆ ਕੋਈ ਸੁਨੇਹਾ ਨਹੀਂ ਉਹਨਾਂ ਦੇ ਮਾਤਾ ਮਿਲ ਕੇ ਚੜ੍ਹਦੀ ਕਲਾ ਚ ਆ ਉਹ ਜੀ ਉਹ ਕਹਿੰਦੇ ਕਿ ਦੇ ਭਲੇ ਜੋ ਵੀ ਰੱਬ ਦੀ ਰਜ਼ਾ ਤੇ ਰਾਜ਼ੀ ਨਹੀਂ ਕੋਈ ਠੀਕ ਹੈ ਵਾਈ ਗੁਰੂ ਤੌਰ ਪ੍ਰਧਾਨ ਸ਼੍ਰੋਮਣੀ ਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਜਿਨ੍ਹਾਂ ਨੇ ਬਹੁਤ ਬਖੂਬੀ ਆਪਣੀਆਂ ਵੱਡੀਆਂ ਸਭਾਵਾਂ ਨਵਾਇਆਂ ਲੋਪਰਸ ਸਾਤਖੰਡ ਵਾਸੀ ਜਸੇਦਾਰ ਜਗਦੇਵ ਸਿੰਘ ਜੀ ਤਲਵੰਡੀ ਮੈਂ ਦੇਖਦਾ ਜੋ ਕੇ ਜੋਗ ਚ ਹੁਣ ਜਸੇਦਾਰ ਸ਼ਬਦ ਜਿਹੜਾ ਉਹ ਬਹੁਤ ਘਟ ਗਿਆ ਪਰ ਪ੍ਰੋਜੋਕੜ ਵੇਲੇ ਜ세ਦਾਰ ਸ਼ਬਦ ਉਹਦੇ ਨਾਲ ਲੱਗਦਾ ਸੀ ਜਿਹੜਾ ਸੱਚਮੁੱਚ ਗੁਰੂ ਨੂੰ ਸਮਰਪਿਤ ਤੇ ਪੰਥ ਨੂੰ ਸਮਰਪਿਤ ਸੀ ਕਿਉਂਕਿ ਕਲਕਿਦਰ ਪਾਤਸ਼ਾਹ ਨੇ ਗੁਰੂ ਪੰਥ ਤੇ ਗੁਰੂ ਗ੍ਰੰਥ ਦਾ ਕਨਸੈਪਟ ਬਹੁਤ ਕਲੀਅਰ ਕੀਤਾ ਕਿ ਮੇਰੀ ਆਤਮਾ ਗੁਰੂ ਗ੍ਰੰਥ ਵਿੱਚ ਮੇਰਾ ਸਰੀਰ ਗੁਰੂ ਪੰਥ ਦੇ ਵਿੱਚ ਤੇ ਜ세ਦਾਰ ਜਗਦੇਵ ਸਿੰਘ ਜੀ ਤਲਵੰਡੀ ਨੇ ਇਸ ਕਨਸੈਪਟ ਨੂੰ ਆਪਣੇ ਸਰੀਰ ਤੇ ਹੰਡਾਇਆ ਉਹਨਾਂ ਨੇ ਜਦੋਂ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸੀਗੇ ਉਦੋਂ ਵੀ ਇਤਰਾਜ ਚੜ੍ਹਾ ਬਹੁਤ ਆਉਂਦੇ ਰਹੇ ਕਿਉਂਕਿ ਕਾਲੀ ਸਿਆਸਤ ਦੇ ਵਿੱਚ ਕਾਂਗਰਸ ਦੀ ਜਮਾਤ ਜਿਹੜੀ ਸੀ ਉਹ ਮੰਡੋ ਮੰਢੀ ਜਦੋਂ ਵੀ ਅਕਾਲੀ ਜਲਦੀ ਸਰਕਾਰ ਬਣਦੀ ਸੀ ਉਹਨੂੰ ਦੋ ਟਾਂਗਾਂ ਸਾਲਾਂ ਬਾਅਦ ਥੋੜ ਦਿੰਦੇ ਸੀ ਪਰ ਉਹ ਸਾਰਿਆਂ ਮੰਜਲਾਂ ਦੇ ਵਿੱਚੋਂ ਸਫਲ ਹੋ ਕੇ ਨਿਕਲੇ ਜਹਜਦਾਰ ਜਗਦੇਵ ਸਿੰਘ ਜੀ ਤਲਵੰਡੀ ਤੇ 2000 ਦੇ ਵਿੱਚ ਫਿਰ ਉਹਨਾਂ ਨੂੰ ਬਤੌਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਸਮਾਂ ਮਿਲਿਆ ਤੇ ਉਹਨਾਂ ਦਾ ਇੱਕ ਮੈਂ ਕਹਿ ਸਕਦਾ ਜਿਹੜਾ ਜ਼ਿੰਦਗੀ ਦਾ ਨਖੜਮਾ ਅੰਗ ਸੀ ਉਹ ਕੌੜੇ ਜ਼ਰੂਰ ਸੀ ਪਰ ਮਿੱਠੇ ਵੀ ਬਹੁਤ ਸੀ ਤੇ ਅੱਜ ਮੈਂ ਦੇਖਦਾ ਮਠਾਸ ਲੋਕਾਂ ਦੇ ਮੂੰਹਾਂ ਤੇ ਜ਼ਿਆਦਾ ਤੇ ਅੰਦਰ ਕੜੱਤਣ ਭਰ ਗਿਆ ਤੇ ਇਹ ਪੁਰਾਣੇ ਜਿੰਨੇ ਵੀ ਜਥੇਦਾਰ ਸੀਗੇ ਇਹਨਾਂ ਨੇ 1970 ਤੋਂ ਲੈ ਕੇ ਲਗਾਤਾਰ ਮੈਂ ਕਹਿ ਸਕਦਾ 2010 ਤੱਕ ਬੜਾ ਲੰਬਾ عرصਾ ਪੰਥ ਦੀ ਨਮਾਇੰਦਗੀ ਕੀਤੀ ਆ ਤੇ ਇਹਨਾਂ ਨੂੰ ਇਹ ਵੀ ਮਾਨ ਰਿਹਾ ਕਿ ਸਾਡੇ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਜਿਹੜੇ ਪੰਜ ਵਾਰੀ ਮੁੱਖ ਮੰਤਰੀ ਹੈ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਉਹਨਾਂ ਦੇ ਨਾਲ ਵੀ ਬਹੁਤ ਸਾਥ ਨਵਾਇਆ ਪੰਥ ਰਤਨ ਜਹਦਾਰ ਗੁਰਚੰਦ ਸਿੰਘ ਜੀ ਟੋੜਾ ਦੇ ਨਾਲ ਵੀ ਸਾਥ ਨਵਾਇਆ ਸੋ ਇਹ ਮੈਂ ਸਾਹਮਣੇ ਜਿਹੜੀਆਂ ਯਾਦਾਂ ਇਹ ਸਾਡੇ ਲਈ ਇੱਕ ਪ੍ਰੇਰਨਾ ਸਰੋਤ ਵੀ ਆ ਪ੍ਰੇਰਨਾ ਸਰੋਤ ਇਸ ਕਰਕੇ ਆ ਕਿ ਉਹਨਾਂ ਦੇ ਚੰਗੇ ਗੁਣਾਂ ਨੂੰ ਹੁਣ ਦੇ ਪੰਥ ਪ੍ਰਸ ਲੋਕ ਵੀ ਆਪਣੀ ਜ਼ਿੰਦਗੀ ਵਿੱਚ ਧਾਰਨ ਕਰਨ ਤੇ ਮੈਨੂੰ ਇਸ ਗੱਲ ਦਾ ਵੀ ਮਾਣ ਆ ਕਿ ਕੋਈ ਇੱਕ ਪੀੜੀ ਸੇਵਾ ਕਰਦਾ ਕੋਈ ਦੋ ਪਰ ਜਹੇਦਾਰ ਸ਼ਾਂਗਾ ਸਿੰਘ ਜੀ ਦਾ ਪਰਿਵਾਰ ਇਹ ਤੀਜੀ ਪੀੜੀ ਆ ਗਈ ਆ ਪੰਥ ਦੇ ਨਾਲ ਜੁੜਿਆ ਨੂੰ ਤੇ ਮੈਂ ਸੋਚਦਾ ਸੀ ਬੈਠਾ ਕਿ ਜਹੇਦਾਰ ਸ਼ਾਂਗਾ ਸਿੰਘ ਜੀ ਨੂੰ ਵੀ 사ਤਗੁਰੂ ਜੀ ਨੇ ਮਾਣ ਪ੍ਰਕਾਸ਼ ਕੀਤਾ ਕੇਂਦਰੀ ਅਜਾਇਬ ਘਰ ਵਿੱਚ ਉਹਨਾਂ ਦੀ ਵੀ ਫੋਟੋ ਲੱਗੀ ਉਹ ਤੇ ਜਹਦਾ ਜਗਦੇਸ਼ ਸਿੰਘ ਤਲਵੰਡੀ ਦੀ ਵੀ ਲੱਗੀ ਆ ਇਹ ਇਸ ਗੱਲ ਦਾ ਇੱਕ ਸਾਥ ਕਰਾਉਂਦੀ ਆ ਕਿ ਇਹਨਾਂ ਨੇ ਨਿੱਜ ਨੂੰ ਛੱਡ ਕੇ ਉਸ ਕੌਮ ਦੇ ਨਾਲ ਕੌਮ ਪ੍ਰਸਤੀ ਤੇ ਪੰਥ ਪ੍ਰਸਤੀ ਦੇ ਉਸ ਪਵਿੱਤਰ ਸੰਧਾਨਤ ਨੂੰ ਹੰਡਾਇਆ ਉਹਨਾਂ ਦੀ ਅੱਜ ਪਵਿੱਤਰ ਜਬਾਦ ਵਿੱਚ ਇੱਕ ਮੈਨੂੰ ਇਹ ਵੀ ਖੁਸ਼ੀ ਆ ਕਿ ਸਾਰੇ ਹੀ ਚਾਹੇ ਕਾਂਗਰਸੀ ਸੀਗੇ ਚਾਹੇ ਮੈਂ ਕਹਿ ਸਕਦਾ ਸਾਡੇ ਨੂੰ ਕਈ ਵਾਰੀ ਉਹ ਹੋ ਜਾਂਦਾ ਵੀ ਮੂੜ ਪੰਥ 'ਤੇ ਇਕੱਠਾ ਹੋ ਜਾਂਦਾ ਤੋੜ ਵਿਛੋੜੇ ਵਾਲੇ ਤੋੜ ਵਿਛੋੜਾ ਤਾਂ ਨਾ ਕਹਿ ਲ ਮੈਂ ਕਈ ਵਾਰੀ ਮਤ ਭੇਦ ਆ ਜਾਂਦੇ ਆ ਉਹ ਸਾਰੇ ਹੀ ਚੇਚੇ ਤੌਰ ਤੇ ਉੱਤੇ ਅੱਜ ਇਕੱਤਰ ਹੋ ਕੇ ਜਹਦਰ ਜਰਦੇਵ ਸਿੰਘ ਜੀ ਪ੍ਰਬੰਧ ਦੀ ਇਸ ਵਿਰਤਜਾਤ ਦੇ ਵਿੱਚ ਜੁੜਿਓ ਸੀ ਤੇ ਮੈਂ ਸਮਝਦਾ ਇਹ ਵੀ ਇੱਕ ਚੰਗਾ ਸੁਨੇਹਾ ਆ ਕਿ ਗੁਰੂ ਸਾਹਿਬ ਕਿਰਪਾ ਕਰਨ ਉਹਨਾਂ ਨੇ ਬਾਣੀ ਤੇ ਬਾਣੇ ਤੇ ਗੁਰੂ ਫਲਸਫੇ ਨੂੰ ਗੁਰੂ ਪੰਥ ਤੇ ਗੁਰੂ ਗ੍ਰੰਥ ਨੂੰ ਹਮੇਸ਼ਾ ਹੀ ਜਿਹੜੇ ਸਮਰਪਿਤ ਰਹੇ ਇਹੋ ਸਾਨੂੰ ਬਲੱਖਣ ਪੱਕ ਜਿਹੜਾ ਅੱਜ ਧਾਰਨ ਕਰਨ ਦੀ ਲੋੜ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ